ਕੁਰਾਨਾ ਮੈਡੀਸਨ ਹੋਲਸੇਲਰ ਹੈ ਉਹਨਾਂ ਦਾ ਮਲਤਾਨੀ ਗੇਟ ਤੇ ਜਿਹੜੀ ਹੋਲਸੇਲ ਦੀ ਸ਼ਾਪ ਸੀਗੀ ਇਹਦੇ ਇਸ ਵਾਰ ਜਿਹੜੀ ਕੈਮਿਸਟ ਦੀ ਉਹਦੇ ਵਿੱਚ ਰੇਡ ਕੀਤੀ ਗਈ ਸਾਨੂੰ ਇਨਫੋਰਮੇਸ਼ਨ ਸੀ ਇਨਫੋਰਮੇਸ਼ਨ ਬੇਸਡ ਅਸੀਂ ਰੇਡ ਕੀਤੀ ਤਾਂ ਉਥੋਂ ਪ੍ਰੀਗੇਬਲਨ ਟੈਬਲੇਟਸ ਜਿਹੜੀ ਕਿ ਸਰਕਾਰ ਵੱਲੋਂ ਬੈਂਡ ਹੈ ਉਹ 117000 ਪ੍ਰੀਗੇਬਲਨ ਟੈਬਲੇਟ ਮਿਲਿਆ ਤੇ ਟਪੈਂਟਾਡੋਲ ਇੱਕ ਜਿਹੜੀਆਂ ਟੈਬਲੇਟਸ ਹੈ ਇਹ ਵੀ ਇੱਕ ਖਾਸ ਕੁਆਂਟੀਟੀ ਦੇ ਵਿੱਚ ਹੀ ਰੱਖ ਸਕਦੇ ਉਹ ਤੋਂ ਬਾਅਦ ਨਹੀਂ ਰੱਖ ਸਕਦੇ ਇਹ 7 ਲੱਖ ਟੈਬਲੇਟਸ ਮਿਲ ਗਿਆ ਉਥੋਂ ਤੇ ਇਹਦੀ ਬਰਾਮਦਗੀ ਹੋਈ ਹੈ ਅੱਗੇ ਫਰਦਰ ਜਦੋਂ ਉਹਨਾਂ ਨੇ ਰੇਡ ਕੀਤਾ ਉਹਦੀ ਅਰੈਸਟ ਕਰਨ ਵਾਸਤੇ ਤਿੰਨ ਚਾਰ ਜਗ੍ਹਾ ਤੋਂ ਇਹ ਜਿਹੜਾ ਇਸ ਦਾ ਮੇਨ ਓਨਰ ਹੈ ਉਹ ਉੱਥੇ ਨਹੀਂ ਮਿਲਿਆ ਉਹ ਪਹਿਲਾਂ ਫਰਾਰ ਹੋ ਗਿਆ ਤੇ ਉਸ ਦੀ ਘਰ ਦੀ ਸਰਚ ਤੋਂ 2 ਲੱਖ 75000 ਰੁਪਏ ਕੈਸ਼ ਤੇ 300 ਟੈਬਲੇਟ ਪ੍ਰੀਗੇਬਲਨ ਉਹਦੇ ਘਰ ਤੋਂ ਵੀ ਬਰਾਮਦ ਹੋਈਆਂ ਤੇ ਇਹਦੇ ਵਿੱਚ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਵੀ ਉੱਥੋਂ ਬਰਾਮਦ ਹੋਈ ਹੈ ਤੇ ਸਾਡੀ ਇਹ ਜਿਹੜੀ ਸਾਰਾ ਇਹ ਸਾਡੀ ਡੀਐਸਪੀ ਸਿਟੀ ਵੱਲੋਂ ਤੇ ਐਸਐਚਓ ਸਿਟੀ ਵੱਲੋਂ ਤੇ ਸਾਡੇ ਡੀਐਸਪੀ ਡੀ ਵੱਲੋਂ ਇਹ ਜਿਹੜੀ ਸਾਰੀ ਕਾਰਵਾਈ ਕੀਤੀ ਗਈ ਹੈ ਤੇ ਇੰਨੀ ਇਹਨਾਂ ਤੋਂ ਰਿਕਵਰੀ ਕੀਤੀ ਹੈ ਇੱਥੇ ਦੱਸਣਯੋਗ ਹੈ ਵੀ ਪਿਛਲੇ ਦਿਨਾਂ 'ਚ ਅਸੀਂ ਪਹਿਲਾਂ ਵੀ ਕੈਮਿਸਟ ਦੀ ਸ਼ਾਪ ਇੱਥੇ ਲੋਕਲ ਸੀ ਉਹ ਵੀ ਕਾਫੀ ਇਹਦੇ ਬਦਨਾਮ ਸੀ ਜਿਹੜਾ ਕਰ ਰਹਾ ਉਸਤੇ ਵੀ ਰੇਡ ਕਰਕੇ ਉਸ ਤੋਂ ਕਾਫੀ ਭਾਰੀ ਮਾਤਰਾ 'ਚ ਅਸੀਂ ਬਰਾਮਦਗੀਆਂ ਕੀਤੀਆਂ ਸੀ ਤੇ ਉਹ ਉਸ ਦੇ ਨਾਲ ਕਾਫੀ ਇਸ ਏਰੀਆ ਦੇ ਵਿੱਚ ਇਹਨੂੰ ਨਸ਼ੇ ਤੇ ਠੱਲ ਪਾਉਣ ਦੇ ਵਿੱਚ ਸਫਲਤਾ ਮਿਲੀ ਸੀ ਹੁਣ ਇੱਥੇ ਜਿਹੜੀਆਂ ਆ ਹ ਰਿਕਵਰੀਸ ਤਾਂ ਜਿਹੜੀਆਂ ਹੋਈਆਂ ਇਸੇ ਦੇ ਨਾਲ ਨਾਲ ਸਾਡੇ ਵੱਲੋਂ ਸਾਡੀਆਂ ਬਾਕੀ ਸਬਡਿਵੀਜ਼ਨਸ ਦੇ ਵਿੱਚ ਈਵਨ ਲਖੋਕੇ ਬਰਾਮ ਜਿੱਥੇ ਇੱਕ ਦੁਖਦਾਈ ਜਿਵੇਂ 2 ਜਣੇ 3 ਜਣੇ ਦੀ ਡੈਥ ਹੋਈ ਸੀ ਉਸ ਜਗ੍ਹਾ ਤੇ ਵੀ ਸਾਡੇ ਇਸੇ ਟਾਈਮ ਤੇ ਇੱਕ ਟੀਮਸ ਪੂਰੀਆਂ ਜਿਹੜੀਆਂ ਜਿਹਦੇ ਵਿੱਚ ਮੈਡੀਕਲ ਐਸਐਮਓ ਸਾਹਿਬ ਵੱਲੋਂ ਵੀ ਇੱਕ ਨਾਲ ਹੈਗੇ ਆ ਡਿਸਟ੍ਰਿਕਟ ਮੈਡੀਕਲ ਆਫੀਸਰ ਉਹ ਹੈਗੇ ਪਲੱਸ ਜਿਹੜੇ ਡਰੱਗ ਇਨਸਪੈਕਟਰ ਨਾਲ ਹੋ ਕੇ ਸਾਡੀ ਪੁਲਿਸ ਦੀ ਟੀਮ ਨਾਲ ਅਤੇ ਡਿਊਟੀ ਰਜਿਸਟਰਡ ਦੇ ਨਾਲ ਇੱਕ ਟੀਮ ਬਣ ਕੇ ਉੱਥੇ ਵੀ ਰੇਡਸ ਹੋ ਰਹੀਆਂ ਹਨ ਉੱਥੇ ਵੀ ਇਸ ਟਾਈਮ ਤੇ ਜਿਹੜੀ ਇਹਨਾਂ ਦੇ ਸ਼ਾਪਸ ਦੇ ਉੱਪਰ ਰੇਡਸ ਚੱਲ ਰਹੀਆਂ ਹਨ ਉੱਥੇ ਵੀ ਜਿਵੇਂ ਰਿਕਵਰੀ ਹੋਊਗੀ ਤੁਹਾਨੂੰ ਦੱਸਿਆ ਜਾਊਗਾ ਤੇ ਇਵੇਂ ਜਿਹੜਾ ਮਮਦੋਟ ਏਰੀਏ ਚ ਅਤੇ ਹੋਰ ਤਲਵੰਡੀ ਦੇ ਏਰੀਏ ਦੇ ਵਿੱਚ ਉੱਥੇ ਵੀ ਇਸ ਟਾਈਮ ਤੇ ਕੈਮਿਸ ਸ਼ਾਪਸ ਤੇ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਇੱਥੇ ਦੱਸਣ ਵਾਲੀ ਗੱਲ ਇਹ ਆ ਵੀ ਅਵੇਅਰਨੈਸ ਕੈਂਪੇਨਸ ਅਸੀਂ ਵਾਰ-ਵਾਰ ਕਰਦੇ ਰਹਿਣੇ ਆ ਸਾਡੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਰਿਕਵਰੀ ਜਿਹੜੀ ਹੈਰੋਇਨ ਤੇ ਦੂਜੇ ਨਸ਼ਿਆਂ ਦੀ ਕੀਤੀ ਗਈ ਆ ਜਿਹਦੇ ਵਿੱਚ ਕਰੀਬ 211 ਕਿਲੋ ਹੈਰੋਇਨ ਜਿਹੜੀ ਅਸੀਂ ਪਿਛਲੇ ਦਿਨਾਂ ਚ ਜਿਹੜੀ 7 ਮਹੀਨਿਆਂ ਦੇ ਵਿੱਚ ਜਦੋਂ ਤੋਂ ਯੋਧ ਨਸ਼ਾ ਵਿਰੋਧ ਸ਼ੁਰੂ ਹੋਇਆ ਉਹਦੇ ਵਿੱਚ ਅਸੀਂ ਇੱਕ ਰਿਕਾਰਡ ਤੋੜ ਰਿਕਵਰੀ ਕੀਤੀ ਹੋਈ ਹੈ 211 ਕਿਲੋ 799 ਗ੍ਰਾਮ ਜਿਹੜੀ ਕਿ ਕਿਸੇ ਵੀ ਪਿਛਲੇ 10 ਸਾਲਾਂ ਤੋਂ ਜਾਂ ਆਪਾਂ ਜੇ ਮਿਲੀਏ ਕਿਸੇ ਵੀ ਇੱਕ ਪੂਰੇ ਸਾਲ ਦੀ ਰਿਕਵਰੀ ਵੀ ਅੱਗੇ ਕਿਤੇ 70 80 ਕਿਲੋ ਤੋਂ ਵੱਧ ਨਹੀਂ ਹੋਈ ਜੋ ਕਿ ਅਸੀਂ ਆਹ 7 ਮਹੀਨੇ ਦੇ ਵਿੱਚ 70 80 ਕਿਲੋ ਦੇ ਕੰਪੈਰੀਟਿਵ ਦੇ ਪੂਰੇ ਸਾਲ ਦੀ ਰਿਕਵਰੀ ਤੋਂ ਅਸੀਂ 212 ਕਿਲੋ ਜਿਹੜੀ ਰਿਕਵਰੀ ਹੁਣ ਤੱਕ ਆ 7 ਮਹੀਨਿਆਂ ਚ ਕਰ ਚੁੱਕੇ ਆ ਤੇ ਇਹ ਇਹ ਵੀ ਕਿਤੇ ਨਾ ਕਿਤੇ ਲੱਗਦਾ ਵੀ ਜਦੋਂ ਇਹ ਚੀਜ਼ ਨਹੀਂ ਮਿਲਦੀ ਤਾਂ ਮੈਂ ਇਹੀ ਜਿਹੜੇ ਪਰਿਵਾਰਾਂ ਨੂੰ ਕਹੂੰਗਾ ਜਿਹੜੇ ਬੱਚੇ ਆ ਉਹਨਾਂ ਦੇ ਉਹਨਾਂ ਤੇ ਧਿਆਨ ਰੱਖਣ ਕੋਈ ਜਿਹੜਾ ਇਹ ਕੈਮਿਸ ਦਾ ਨਸ਼ਾ ਜਾਂ ਜਿਹੜੀਆਂ ਦੂਸਰੀਆਂ ਦਵਾਈਆਂ ਕਈ ਜਣੇ ਜਿਹੜੇ ਨਸ਼ਾ ਛਡਾਊ ਕੇਂਦਰ ਤੋਂ ਵੀ ਦਵਾਈ ਮਿਲਦੀ ਆ ਇਹ ਦਵਾਈ ਨੂੰ ਵੀ ਕਈ ਵਾਰ ਮਿਸਯੂਜ਼ ਕਰਦੇ ਆ ਉਸ ਨੂੰ ਜਾਂ ਕਿਸੇ ਕੈਮਿਸਟ ਦੀ ਦੁਕਾਨ ਤੋਂ ਕੋਈ ਨਸ਼ੇ ਵਾਲੀ ਪ੍ਰੀਗੈਬਲੈਂਟ ਟਾਈਪ ਹੋਰ ਕੋਈ ਦਵਾਈ ਲੈ ਕੇ ਉਸ ਨੂੰ ਇਹ ਖੋਰ ਕੇ ਪਾਣੀ ਦੇ ਵਿੱਚ ਖੋਰ ਕੇ ਉਸ ਦਾ ਟੀਕੇ ਦੇ ਵਿੱਚ ਪਾ ਕੇ ਆਪਣਾ ਟੀਕਾ ਦੀ ਵਰਤੋਂ ਕਰ ਰਹੇ ਆ ਜਿਹੜੇ ਹੁਣ ਵੀ ਆ ਜਿਹੜਾ ਇਨਸੀਡੈਂਟ ਹੋਇਆ ਜਿਹੜੇ ਇੱਕ ਜਣੇ ਇੱਕ ਤਾਂ ਇਹ ਦੱਸਣਾ ਚਾਹਣਾ ਇਕੱਠੇ ਨਹੀਂ ਸੀ ਬਿਲਕੁਲ ਵੀ ਕੋਈ ਇਕੱਠੇ ਹੋਣ ਜਾਂ ਕੀਤਾ ਹੋਵੇ ਦੋ ਜਣੇ ਤਾਂ ਬਿਮਾਰ ਸੀ ਜਿਸ ਨੇ ਸਮੇਂ ਵਿੱਚ ਨਸ਼ਾ ਕਰਦੇ ਸੀ ਕਈ ਵਾਰ ਉਹ ਉਹਦੇ ਵਿੱਚ ਨਸ਼ਾ ਛਡਾਓ ਕੇਂਦਰ ਚ ਵੀ ਗਏ ਛਡਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨਾਂ ਦੀ ਹਾਲਤ ਹੁਣ ਬਿਮਾਰੀ ਕਰਕੇ ਕਾਫੀ ਠੀਕ ਨਹੀਂ ਸੀ ਤੇ ਡੈਥ ਹੋ ਗਈ ਜਿਹੜੇ ਇੱਕ ਜਣੇ ਨੇ ਉਹ ਲਾਇਆ ਜਿਹੜਾ ਹੁਣ ਤੱਕ ਇਹ ਪਤਾ ਲੱਗਿਆ ਵੀ ਉਸ ਨੇ ਕੋਈ ਟੀਕਾ ਲਗਾਇਆ ਵੀ ਜਿਹੜਾ ਇਸ ਦਾ ਗੋਲੀ ਤੋਂ ਉਸ ਨੂੰ ਖੋੜ ਕੇ ਉਸ ਦਾ ਟੀਕਾ ਲਗਾਇਆ ਤੇ ਇਹ ਮੈਂ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਆਪਣੇ ਜਦੋਂ ਆਪਾਂ ਬੱਚਿਆਂ ਨੂੰ ਕੋਈ ਨਸ਼ਾ ਕਰਦਾ ਦੇਖਦੇ ਆ ਉਹਨਾਂ 'ਚ ਕਈ ਤਰ੍ਹਾਂ ਦੇ ਲੱਛਣ ਹੁੰਦੇ ਆ ਜਾਂ ਕੋਈ ਨਿਸ਼ਾਨ ਹੋਣਗੇ ਜੇ ਕੋਈ ਹੈਰਨ ਦਾ ਨਸ਼ਾ ਕਰਦਾ ਉਸਦੇ ਕੋਈ ਨਾ ਖੂ ਨੌ ਵਗੈਰਾ ਤੇ ਇੱਥੇ ਜਲਨ ਦਾ ਨਿਸ਼ਾਨ ਹੋਊਗਾ ਜੇ ਕੋਈ ਟੀਕਾ ਲਗਾ ਰਿਹਾ ਉਸਦੇ ਟੀਕੇ ਦੇ ਪ੍ਰਿਕ ਦੇ ਨਿਸ਼ਾਨ ਹੋਣਗੇ ਤੇ ਅਤੇ ਉਸਦੇ ਬਿਹੇਵੀਅਰ ਚੇਂਜਸ ਆਉਂਦੀਆਂ ਅਸੀਂ ਅਵੇਰਨੈਸ ਕੈਂਪੇਨਸ ਇਸ ਸੰਬੰਧੀ ਕੋਈ ਸੈਂਕੜੇ ਅਸੀਂ ਅਵੇਰਨੈਸ ਕੈਂਪੇਨਸ ਜਿਹੜੇ ਫੰਕਸ਼ਨਸ ਕਰ ਚੁੱਕੇ ਆ ਉੱਥੇ ਵੀ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਜਣੇ ਉਹ ਅੱਗੇ ਵੀ ਅਵੇਅਰ ਕਰਨ ਆਪ ਵੀ ਅਵੇਅਰ ਹੋਣ ਆਪਣੇ ਬੱਚਿਆਂ ਤੇ ਧਿਆਨ ਰੱਖਣ ਤੇ ਅਜਿਹੇ ਜਿਹੜੇ ਆਪਣਾ ਜੇ ਕੋਈ ਲੱਗਦਾ ਵੀ ਕੋਈ ਬੰਦਾ ਇਹਦੇ ਵਿੱਚ ਕਰ ਰਿਹਾ ਹੈ ਤੇ ਸਾਨੂੰ ਇਨਫੋਰਮ ਕਰ ਤਾਂ ਕਿ ਅਸੀਂ ਤੁਰਤ ਉੱਥੇ ਐਕਸ਼ਨ ਲੈ ਸਕੀਏ ਤੇ ਇਹ ਜਿਹੜੇ ਹੁਣ ਸਾਡੇ ਕੈਸੋ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨਸ ਆ ਜਿਹੜੀਆਂ ਹੁਣ ਰੇਡਸ ਕੀਤੀਆਂ ਜਾ ਰਹੀ ਹੈ ਜੇ ਡਰੱਗ ਇਨਸਪੈਕਟਰ ਤੇ ਹੈਲਥ ਅਥਾਰਟिटीज ਨੂੰ ਨਾਲ ਲੈ ਕੇ ਮੈਜਿਸਟਰੇਟ ਨੂੰ ਨਾਲ ਲੈ ਕੇ ਇਸ ਦਾ ਜੋ ਵੀ ਸਾਡਾ ਜਿਹੜਾ ਇਸ ਦਾ ਅੱਗੇ ਆਊਟਕਮ ਨਿਕਲਿਆ ਮੈਂ ਤੁਹਾਡੇ ਨਾਲ ਇਹਦੇ ਬਾਰੇ ਵੀ ਸ਼ੇਅਰ ਕਰੂੰਗਾ